ਸਤਿ ਸ੍ਰੀ ਅਕਾਲ ਜੀ।
ਜੀ ਨਹੀਂ ਹੈਗੇ ਕਦੇ ਹੋ।
ਨਹੀਂ ਲੈਨੇ ਆ।
ਥਣ ਤਾਂ ਹੋਵੇਗਾ, ਹੈ ਜੇ ਬੱਕਰੀ ਹੈ।
ਇਹ ਇਹਨਾਂ ਦੇ ਵਿੱਚ ਕਈ ਖੂਬੀਆਂ ਹੁੰਦੀਆਂ ਨੇ। ਥਣ ਤੇ ਥਣ ਹੋਵੇ, ਚਾਰ ਥਣੀ ਹੋਵੇ, ਖੁਸਰੀ ਹੋਵੇ, ਹਿੰਜੜੀ ਹੋਵੇ, ਪਿੱਛੋਂ ਰਿਜ਼ਲਟ ਨਿਕਲਦੇ ਨੇ। ਕਿਉਂ ਜੀ? ਪੂੰਛਾਂ ਚੱਕ ਕੇ ਵੀ ਦੇਖੋ ਵੀ ਸਭ ਸੁਰ ਸਹੀ ਨੇ।
एक बार ले ली, हिंजड़ी निकली।
ਹਾਂ, ਆ ਗਈ ਨਾ ਤੇਰੀ ਗੱਲ।
दो बच्चा भी ले रहे, बकरी बेड़ी ले।
ਹਾਂ।
एक पाठ एक बकरो, तो पाठ हिंजड़ी देखी।
5-5 ਹਜ਼ਾਰ ਦਵਾ ਦਿਆਂ?
ਨਹੀਂ।
ਹੋਰ ਕਿੰਨੇ ਕਰਿਆ ਫਿਰ? ਇੱਕੋ ਹੀ ਦੱਸ ਦੇ।
ਨਹੀਂ, ਇੱਕੋ ਹੀ, ਮੈਂ ਤਾਂ ਜਾਇਜ਼ ਦੱਸਿਆ ਜਾਵਾਂ।
ਨਹੀਂ, 25 ਨੂੰ ਨਹੀਂ। ਇਹ ਤਾਂ 8 ਤੋਂ ਉੱਤੇ ਪੈ ਗਈਆਂ। ਅੱਠ ਵਾਲੀਆਂ ਹੁੰਦੀਆਂ ਮੈਂ ਕਿਹਾ ਨਾ, ਉੱਤੇ ਪੈ ਗਈਆਂ ਨਾ ਅੱਠ ਤੋਂ। ਐਦੂ ਤਕੜੀਆਂ ਪੱਠਾਂ ਲਈਆਂ ਨੇ ਅਸੀਂ 6-6 ਹਜ਼ਾਰ ਨੂੰ। ਚੱਲ ਕੇ ਦੇਖਿਆ ਇਹਨੂੰ ਦੁਬਾਰਾ ਰੱਖਿਆ ਦੱਸ ਉੱਥੇ ਥੱਲੇ। ਇਹ ਤਾਂ ਦੇ ਪੈਸੇ ਲੈ ਲੈ, ਬਣਾਇਆ ਪੱਠਾਂ ਥੱਲੇ, ਲਿਖਾਈ ਕਰਾ ਲਓ। ਫਿਰ ਹੋਰ ਕਿੰਨੇ ਦੀਆਂ ਦੇਣੀ ਮੈਨੂੰ ਦੱਸ ਦੇ।
23,000 ਦੀਆਂ ਦੇ।
ਹੂੰ?
23 ਦੀਆਂ ਦੇ।
ਸਾਈ ਕੱਢੋ ਮੈਨੂੰ, ਐ ਨਹੀਂ ਸੌਦਾ ਬਣਦਾ। ਪਰ ਪੈਸੇ ਹੀ ਗਿਣ ਲੈ। ਲੈ ਉਰਾਂ ਆ ਜਾ। ਇੱਕੋ ਹੀ ਗੱਲ ਕਹੂੰਗਾ, ਮੁੜ ਕੇ ਮੈਂ ਤੈਨੂੰ ਕਹਿੰਦਾ ਨਹੀਂ। 18,000 ਦੀਆਂ ਦੇ ਪੱਠਾਂ, 6-6 ਹਜ਼ਾਰ ਨੂੰ।
22,000 ਦੀਆਂ ਦੇ ਦੂੰਗਾ।
ਕੱਚਾ ਕੰਮ ਹੀ ਨਹੀਂ ਕਰਿਆ ਮੈਨੇ ਯਾਰ ਤੇਰਾ।
ਮੈਂ ਵੀ ਨਹੀਂ ਕੀਤਾ, ਹੁਣ ਕਿੰਨਾ ਕੁ ਫਰਕ ਆ ਕਿਤੇ।
ਬਾਕੀ ਦਲਾਲੀ ਮੇਰੀ 600 ਰੁਪਿਆ ਲਊਂ ਤੇਥੋਂ, ਮੈਂ 200 ਰੁਪਿਆ ਨਗ ਲੈਣਾ।
22,000 ਰੁਪਇਆ ਦੇ ਦੋ ਫਿਰ ਪੂਰਾ ਤੇ।
ਛੋਟੇ ਭਾਈ, ਮੈਂ ਤੇਰਾ ਕੱਚਾ ਕੰਮ ਨਹੀਂ ਕਰਿਆ। ਬਹੁਤ ਮਾਲ ਖੜਾ, ਵਿਕੇ ਨਹੀਂ ਰਿਹਾ, ਵਪਾਰੀ ਹੈ ਹੀ ਨਹੀਂ ਇੰਨਾ ਚ।
ਪੱਠਾਂ ਦੀ ਕੁਆਲਿਟੀ ਵੀ ਚੈੱਕ ਕਰੋ ਨਾ। ਇੰਨੀਆਂ ਚੰਗੀਆਂ ਪੱਠਾਂ ਤੇ ਫਿਰ ਉਹ ਜਿਹਾ ਰੇਟ ਲਾ ਦਿਓ ਪੱਕਾ।
ਜੇ ਚੰਗੀਆਂ ਨੇ ਤਾਂ ਹੀ ਖੜੇ ਆ।
ਪੱਕੇ ਪੱਕੇ ਪੈਸੇ ਲਾ ਦਿਓ।
ਮਾੜੀਆਂ ਹੁੰਦੀਆਂ ਖੜਦੇ ਹੀ ਨਹੀਂ ਸੀ। ਨਵਾਂ ਵਪਾਰੀ ਆਇਆ ਬੀਕਾਨੇਰ ਤੋਂ, ਗਰੀਬ ਆਦਮੀ ਆ, ਨਰੇਗੇ ਚ ਦਿਹਾੜੀ ਕਰ ਕਰ ਇਹਨੇ ਪੈਸੇ ਇਕੱਠੇ ਕਰੇ ਨੇ।
ਸੱਚਾਈ ਤੇ ਇਹ ਤਾਂ ਅਗਲਾ ਜੱਚਤ ਕੋਈ ਨਹੀਂ ਬਾਤ।
ਸੱਚਾਈ ਦੇ ਰਹੇ ਆ ਤੈਨੂੰ। ਨਵਾਂ ਇਹਦਾ ਫਾਰਮ ਖਿਲਾ ਰਹੇ ਆ।
22,000 ਰੁਪਇਆ ਦੇ ਬਾਈ, 22,000 ਰੁਪਇਆ ਕਰ ਦੇ ਪੂਰਾ।
ਨਾ, ਇਹ ਤਾਂ ਸਾਤ ਉੱਪਰ ਸਾਤ ਉੱਪਰ ਪੜ ਗਈ ਤਾਂ ਸਾਤ ਉੱਪਰ ਤਾਂ ਡਬਲ ਹੈ ਤਾਂ ਉਹ ਇਹਨੂੰ ਦੇ ਦਿਵਾਈ ਹੈ ਤੇ ਮੈਂ ਤਾਂ ਕਹੂੰ।
ਕੋਈ ਹੁਣ ਜ਼ਿਆਦਾ ਫਰਕ ਹੈ ਨਹੀਂ।
ਖੜ ਓਏ ਖੜ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਉਰੇ ਆ, ਐ ਨਾ ਭੱਜ, ਉਰਾਂ ਆ ਜਾ। ਉਹ ਯਾਰ ਉਰੇ ਆ, ਮਾਲ ਤਾਂ ਤੈਂ ਲੈਣਾ ਹੈ। ਉਰੇ ਕਿਉਂ ਨਹੀਂ ਆਉਂਦਾ? ਤੇਰੇ ਕੀ ਮਿਰਚਾਂ ਲੜਦੀਆਂ ਨੇ? ਐ ਭੱਜ ਲਾਂਦੇ ਹੋ ਪਰਾਂ, ਮੁਫਤ ਕਿੱਥੇ ਮਿਲੂਗਾ ਮਾਲ? ਚੱਕ ਓਏ, ਹੋ ਗਈਆਂ 19,000 ਦੀਆਂ ਬਸ, ਬਸ, ਬਸ। ਨਾ ਰੁਪਈਏ ਲੈ ਲੈ।
ਥੋੜਾ, 19 ਥੋੜਾ।
ਨਾ ਰੁਪਈਏ ਲੈ ਲੈ, ਫੜਾਓ ਪੈਸੇ। ਚੁੱਪ ਕਰ ਜਾ, ਮਹਾ ਜਮੀ ਨਾ ਬੰਦਾ ਧੜਕ ਜੂ।
ਨਹੀਂ, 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 19 ਥੋੜਾ ਯਾਰ।
ਤੇਰੀ ਮਰਜ਼ੀ ਆ ਫਿਰ।
21,000 ਰੁਪਇਆ ਕਰ ਦੂੰਗਾ।
ਨਾ ਹੁਣ ਤੇਰੀ ਮਰਜ਼ੀ ਹੈ।
ਨਹੀਂ, ਨਹੀਂ।
ਮੈਂ ਤਾਂ ਤੇਰਾ ਮਾਲ ਵੇਚਣ ਵਾਲੀ ਗੱਲ ਕਰੀ ਹੈ।
21,000 ਰੁਪਇਆ।
ਵੀ ਗਰੀਬ ਆਦਮੀ ਤੂੰ ਹੈ, ਗਰੀਬ ਇਹ ਹੈ।
ਤੇਰਾ ਮਾਣ ਤਾਣ 21,000 ਰੁਪਇਆ ਦੇ।
यो तो है कौन बे मेरे को तो मैं सच्चाई में।
ਇਹ ਸੱਚਾਈ ਚ ਹੈ ਪਰ।
21,000 ਰੁਪਇਆ ਕਰ।
ਨਹੀਂ ਹੁੰਦਾ।
ਜੇ ਹੁੰਦਾ ਹੁੰਦਾ ਮੈਂ ਤੈਨੂੰ ਦੱਸ ਦਿੰਦਾ।
कहने गए तीन है।
ਹਾਂ, ਚੱਕ 18.5 ਨੂੰ ਹੋ ਗਈਆਂ।
ਉਹ ਨਹੀਂ।
ਇਸ ਨੂੰ 19.5। ਬਸ ਹੁਣ ਚੁੱਪ ਕਰ ਜਾ।
ਨਹੀਂ ਨਹੀਂ, ਮੈਂ ਕਿਹਾ ਉਹ ਥੋੜਾ।
ਉਹ ਕਿਉਂ ਤੜਕੇ ਉਹਨੇ ਗਾਹਕ ਨੂੰ? ਚੁੱਪ ਕਰ ਜਾ, ਬਸ ਫੜ ਲੈ।
ਚੱਲ ਉਹ ਪੂਰਾ ਕਰ ਦੇ ਫਿਰ।
ਨਾ ਨਾ ਪੂਰਾ ਨਹੀਂ ਹੁੰਦਾ ਨਾ।
ਨਹੀਂ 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 ਨਹੀਂ, ਪੂਰਾ ਕਰ।
ਜਿਹੜੀ ਤੈਨੂੰ ਗੱਲ ਕਹਿਤੀ ਉਹ ਖਰਚਾ ਬਹੁਤ ਪਊ ਉਹਨੂੰ, ਗੱਡੀ ਵੀ ਕਰਾਉਣੀ ਹੈ।
ਨਹੀਂ, ਮੈਂ ਕਿਹਾ ਨਹੀਂ ਨਹੀਂ, ਪੂਰਾ। ਨਹੀਂ ਉਹ ਮੈਨੂੰ ਵੀ ਖਰਚਾ ਪੈ ਜਾਣਾ।
ਕਿਉਂ ਵੀ ਹੁਣ 500 ਦੀ ਕਸਰ ਰਹਿ ਗਈ। ਪੂਰੀਆਂ ਮੰਗਦਾ, 20 ਦੀਆਂ ਦੇਵਾਂ ਸਾਈ ਜਾਂ ਨਾ ਦੇਵਾਂ, ਮਰਜ਼ੀ ਤੇਰੀ ਹੈ। ਇੱਥੋਂ ਉੱਤੋਂ ਦੀ ਨਹੀਂ ਮੈਂ ਜਾਂਦਾ ਕਿਤੇ, ਕਦੇ ਮਹਿੰਗੀਆਂ ਦਵਾਤੀਆਂ। ਕਿਉਂ ਜੀ?
फिर मन्ने को 500 पे भाई ने कह दियो नहीं बात भी सारा भाई ने कह दियो मैंने ना को चलो एक बारी।
ਹਾਂ ਠੀਕ।
हाँ, नहीं भाई ने कह दियो नहीं है कि अभी एक दिनों भाई का नहीं मेरी तरफ सारा ही सारा ही भाई एक दिनों भाई ने को ठीक होगी।
ਲਿਖਾਈ ਤੁਹਾਡੀ ਹੋਊਗੀ, ਲਿਖਾਈ ਲਿਖਾਈ ਤੁਹਾਡੀ ਹੋਊਗੀ।
ਉਹ ਤਾਂ ਆਪਦੀ ਕਰਾਊ, ਤੂੰ ਤੇਰੀ ਤਾਂ ਕਰਾਵੇਂਗਾ ਹੀ।
ਮੇਰੀ ਲਿਖਾਈ ਨਹੀਂ, ਮੇਰੀ ਸਾਰੀ ਲਿਖਾਈ ਤੁਹਾਡੀ ਹੋਊ।
ਤੇਰਾ ਦਿਮਾਗ ਖਰਾਬ ਹੈ ਬਾਵ ਤੇਰਾ, ਜਿਹੜਾ ਮੰਡੀ ਦਾ ਅਸੂਲ ਚੱਲਦਾ ਯਾਰ। ਛੋਟੇ ਭਾਈ, ਕਮਾਲ ਹੈ ਯਾਰ ਤੇਰੇ।
ਪਰ ਮੈਂ ਆਪਦੀ, ਤੁਸੀਂ ਆਪਦੀ।
चल कोई नहीं आपदी करा लो।
ਸਾਰੀ ਮੰਡੀ 'ਚ ਪੁੱਛੋ ਰੇ, ਪਤਾ ਕਰ ਵੀ ਬੱਕਰਾ ਆਪੋ ਉਹਦੀ ਲਿਖਾਈ ਯਾਰ ਹੁੰਦੀ ਹੈ।
ਆਈ ਆਪੋ ਆਪਦੀ ਹੁੰਦੀ ਆ, ਉਹ ਸੌਦਾ ਨਿਬੇੜ ਆਹੋ ਐ ਹੋਊਗੀ।
ਮੈਂ ਆਪਦੀ ਕਰਾ ਦੂੰ, ਤੁਸੀਂ ਆਪਦੀ ਕਰਾ ਦਿਓ।
ਮੈਂ ਲਊਂ 200 ਰੁਪਏ ਨਾਲ, ਫਿਰ ਮੈਨੂੰ ਝੁੱਗਾ ਚੱਕੇਗਾ ਤੂੰ, ਬਹੁਤੇ ਚੱਕ ਜਾਂਦੇ ਨੇ।
ਨਹੀਂ ਨਹੀਂ, ਤੈਨੂੰ ਤਾਂ ਝੁੱਗਾ ਕਾਹਨੂੰ
ਮੇਰਾ ਕੰਮ ਹੀ ਇਸੇ ਕੰਮ ਤੇ ਆ, ਹੋਰ ਮੈਂ ਬਹਿੰਦੀ ਉਹਦੀ ਹਲ ਚੱਲਦੇ ਨੇ ਮੇਰੇ।
ਤੈਨੂੰ ਤਾਂ ਝੁੱਗਾ ਕਾਹਨੂੰ ਚੱਕਣਾ।
ਮੈਂ ਤਾਂ ਦੀਵੇ ਤੁਹਾਡੇ ਨਾਲ ਦੇ ਲਾਉਣਾ, ਵਪਾਰੀ ਆਉਣ ਵਿਚਾਰੇ ਲੈਣ ਵਾਲੇ ਵੇਚਣ ਵਾਲੇ, ਸੁੱਖਾਂ ਮੰਗਦਾ ਦਿਨ ਰਾਤ।
ਕਿੰਨਾ ਫਰਕ
ਜਾ ਹੋ ਗਈਆਂ, ਤੂੰ ਨਵੇਂ ਬਾਪ ਦਾ ਬੜੇ ਬਾਪ ਦਾ ਬਣ, ਅਸੀਂ ਛੋਟੇ ਬਾਪ ਦੇ ਆ, ਪੂਰੇ 20 ਦੀਆਂ ਹੋ ਗਈਆਂ। ਦੇ ਰੁਪਈਏ 500 ਪਿੱਛੇ ਮਾਲ ਥੋੜੀ ਛੱਡਣਾ ਹੈ। ਖੁਸ਼ ਹੈ?
ਖੁਸ਼।
ਖੁਸ਼ ਹੋ ਕੇ ਦੇਈਂ।
ਹਾਂ ਹਾਂ।
ਹਾਂ, ਅਗਲੇ ਨੂੰ ਵੀ ਵਾਧਾ ਕਰਨਾ।
ये यो ही बात छपाई यही लगी दोनों का नहीं 500 रुपया फालतू मिले।
ਗਲਤ ਗੱਲ ਨਹੀਂ, ਤੇਰੀ ਤੇਰੇ ਨਾਲ ਲੱਗੂ, ਉਹਦੀ ਉਹਦੇ ਨਾਲ, ਲੈ ਨਾ ਲੈ। ਹਾਂ, ਇਹ ਗੱਲ ਮੈਂ ਨਹੀਂ ਕਹਿੰਦਾ।
पर ये ते ले ले।
ਉਹ 500 ਦਾ ਹੋਰ ਦੇ ਦੇ, ਆ ਘਸਿਆ ਪਿਆ ਵਾ।
ਓਏ ਤੂੰ ਇਹ ਮੈਨੂੰ ਦੇ ਦੇ ਕੱਸਿਆ ਹੋਇਆ, ਉਹ 100 ਹੋਰ ਦੀ ਦੀ ਬਸ ਗੱਲ ਬਣ ਗਈ। ਜਿੰਨੇ ਪਾਟੇ ਪੁਰਾਣ ਨਾ, ਇਹ ਕੰਮ ਨਾ ਕਰ, ਰੀਤ ਨਾ ਤੋੜ, ਫਿਰ ਇਹ ਘੱਟ ਦੇਊਗਾ, ਇਹ ਵੀ ਰੱਖ ਲੈ ਚੇ।
ਨਹੀਂ ਨਹੀਂ
ओ
ਇਹ ਕੰਮ ਨਾ ਕਰ। ਆ ਦਿਆ ਵੀ ਮੈਨੂੰ ਖੋਟਾ ਹੈ, ਖੋਟਾ ਲਿਆ ਮੈਂ ਤੇਥੋਂ।
ਇਹਦੇ ਨਾਲ।
ਹੋਰ ਪਾਟਿਆ ਹੋਇਆ ਖੋਟਾ ਮੈਨੂੰ ਦੇ ਦਿਆ ਕਰੋ ਚੇਪੀਆਂ ਵਾਲਾ, ਮੈਂ ਆਪੇ ਚਲਾ ਦੂੰਗਾ। ਚੰਗੇ ਚੰਗੇ ਤੁਸੀਂ ਰੱਖ ਲਓ ਭਾਈ।
7, 9, 10, 11, 12, 13, 14, 15, 16, 17, 18, 19। बस।
1900।
ਹੋਰ ਦੇ ਪੰਜ। ਹਾਂ।